ਉਹ ਅਕਸਰ ਹੀ ਜਦੋਂ ਅਸੀਂ ਬੈਠੇ ਹਾਂ, ਕੌਂਸਲਰ ਮਿਲੇ ਸੀ, ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਪਰ ਕੋਈ ਕਿਸੇ ਅਫੀਸ਼ੀਅਲ ਅਸੀਂ ਮੀਟਿੰਗ ਕਿਸੇ ਪ੍ਰਕਾਰ ਦੀ ਨਹੀਂ ਕਰ ਰਹੇ।
ਸਰ, ਕਿੱਥੇ ਰੇੜ ਸਰ, ਮੇਅਰ ਲੈਵਲ ਕਿੱਥੇ ਰੇੜਕਾ ਕਿੱਥੇ ਫਸਿਆ ਵੀ ਆਪਣਾ ਭਾਜਪਾ ਨਾਲ ਜਾਂ ਕਾਂਗਰਸ ਆਪਣਾ ਕੋਈ ਅਲਾਇੰਸ ਨਹੀਂ ਹੋਇਆ, ਕਿੱਥੇ ਰੇੜਕਾ ਅ- ਅੜਿਆ ਸੀ ਜਿਹੜੀ?
ਨਹੀਂ ਜੀ, ਦੇਖੋ, ਕਿਸੇ ਪ੍ਰਕਾਰ ਦੇ ਕੋਈ ਅਲਾਇੰਸ ਦੀ ਕੋਈ ਗੱਲ ਹੀ ਨਹੀਂ ਹੋਈ। ਰੇੜਕੇ ਵਾਲੀ ਕਿਹੜੀ ਗੱਲ ਹੈ? ਇਕੱਲੀ ਵਧਾਈ ਤੇ ਡਾਕਟਰ ਮਨਮੋਹਨ ਸਿੰਘ ਜੀ ਦੇ ਜਿਸ ਪ੍ਰਕਾਰ ਅ, ਉਹਨਾਂ ਦੀ ਦੇਣ ਸੀਗੀ ਇਸ ਦੇਸ਼ ਨੂੰ, ਉਹਦੇ ਬਾਰੇ ਗੱਲ ਹੋਈ। ਐਂਡ ਅਸੀਂ ਇਹ ਮੰਗ ਰੱਖੀ ਹੈ ਕਾਂਗਰਸ ਪਾਰਟੀ ਨੇ, ਖੜਗੇ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ ਔਰ ਪੰਜਾਬ ਦੀ ਕਾਂਗਰਸ ਨੇ ਵੀ ਕਿ ਡਾਕਟਰ ਮਨਮੋਹਨ ਸਿੰਘ ਜੀ ਦੇ ਸਨਮਾਨ ਦੇ ਵਿੱਚ ਜਗ੍ਹਾ ਅਲਾਟ ਕਰਨੀ ਚਾਹੀਦੀ ਹੈ ਜਲਦ ਤੋਂ ਜਲਦ, ਤੇ ਰਾਜਘਾਟ ਤੇ ਅਗਰ ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਤਾਂ ਇਹ ਬਿਹਤਰੀਨ ਹੁੰਦਾ। ਤੇ ਹੁਣ ਵੀ ਸਾਡੀ ਕੇਂਦਰ ਸਰਕਾਰ ਤੋਂ ਇਹ ਪੁਰਜ਼ੋਰ ਮੰਗ ਹੈ ਕਿ ਡਾਕਟਰ ਸਾਹਿਬ ਨੂੰ ਬਣਦਾ ਸਨਮਾਨ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ। ਔਰ ਅਸੀਂ ਪੰਜਾਬ ਸਰਕਾਰ ਨੂੰ ਵੀ, ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਾਂਗਾ, ਕੋਈ ਸਪੈਸ਼ਲ ਜਗ੍ਹਾ ਤੇ ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੀ ਯਾਦਗਾਰ ਜਿਹੜੀ ਹੈ ਉਹ ਬਣਾਉਣੀ ਚਾਹੀਦੀ ਹੈ ਔਰ ਇਹਦੇ ਅਸੀਂ ਉਪਰਾਲਾ ਕਰਾਂਗੇ। ਅਗਰ ਇਹ ਸਰਕਾਰ ਨਹੀਂ ਬਣਾਏਗੀ ਤਾਂ ਸੱਚੇ ਪਾਤਸ਼ਾਹ ਕਿਰਪਾ ਕਰੇ, ਸਰਕਾਰ ਆਉਣ ਤੇ ਡਾਕਟਰ ਮਨਮੋਹਨ ਸਿੰਘ ਜੀ ਦੀ ਯਾਦਗਾਰ ਪੰਜਾਬ ਦੇ ਵਿੱਚ, ਕਿਉਂਕਿ ਉਸ ਉਹਨਾਂ ਵਿਅਕਤੀ ਨੇ ਦੇਸ਼ ਨੂੰ ਤਾਂ ਦਿੱਤਾ ਹੀ ਦਿੱਤਾ, ਮੈਂ ਸਮਝਦਾ ਕਿ ਇੱਕ ਰੋਲ ਮਾਡਲ ਸਨ, ਇੱਕ ਚਾਨਣ ਮੀਨਾਰਾ ਸਨ, ਜਿਨ੍ਹਾਂ ਨੂੰ ਦੇਖ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਬੱਚਿਆਂ ਨੇ ਪ੍ਰੇਰਿਤ ਹੋਣਾ ਹੈ ਕਿ ਜਿਸ ਪ੍ਰਕਾਰ ਦਾ ਜੀਵਨ ਕਿੱਥੋਂ ਚੱਲ ਕੇ ਕਿੱਥੋਂ ਤੱਕ ਉਹ ਪਹੁੰਚੇ। ਤੇ ਨਾ ਕੇਵਲ ਪੰਜਾਬ ਔਰ ਦੇਸ਼, ਦੁਨੀਆ ਦੇ ਵੱਡੇ ਵੱਡੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਸਲਾਹਿਆ ਸਾਦਗੀ ਦੇ ਵਾਸਤੇ, ਉਹਨਾਂ ਦੀ ਅਕਲਮੰਦੀ ਵਾਸਤੇ, ਜਿਸ ਪ੍ਰਕਾਰ ਦੀ ਉਹ ਉਹਨਾਂ ਨੂੰ ਸਮਝ ਸੀਗੀ ਤੇ ਉਹਨਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਅਸੀਂ ਮੱਲਾਂ ਮਾਰੀਆਂ, ਨਵੇਂ ਨਵੇਂ ਐਕਟਸ ਲੈ ਕੇ ਆਏ, ਕਾਨੂੰਨ ਬਣਾਏ, ਇਹ ਕੇਵਲ ਤੇ ਕੇਵਲ ਡਾਕਟਰ ਸਾਹਿਬ ਦੀ ਦੇਣ ਸੀ। ਸੋ ਸਰਕਾਰ ਆਉਣ ਤੇ ਜੇ ਹੁਣ ਨਾ ਕਿਸੇ ਨੇ ਕੀਤਾ ਤਾਂ ਅਸੀਂ ਜ਼ਰੂਰ ਕਰਾਂਗੇ।
ਸਰ, ਜਿਵੇਂ ਜੋੜ ਤੋੜ ਦੀ ਰਾਜਨੀਤੀ ਜੋੜ ਤੋੜ ਦੀ ਰਾਜਨੀਤੀ
ਸਰ, ਭਾਰਤ ਰਤਨ ਮਿਲ ਭਾਰਤ ਰਤਨ ਦੀ ਗੱਲ ਕੀਤੀ ਹੈ ਵੀ ਭਾਰਤ ਰਤਨ ਮਿਲ
ਭਾਰਤ ਰਤਨ ਫॉर ਡਾਕਟਰ ਮਨਮੋਹਨ ਸਿੰਘ ਵਾਸਤੇ ਮੈਂ ਸਮਝਦਾ ਕਿ ਮੰਗ ਨਹੀਂ ਰੱਖਣੀ ਚਾਹੀਦੀ। ਇਹ ਘਰੇ ਜਾ ਕੇ ਸਨਮਾਨ ਆਪ ਦੀ ਆਪ, ਕੋਈ ਐਸਾ ਵਿਅਕਤੀ ਜਿਨ੍ਹਾਂ ਨੂੰ ਭਾਰਤ ਰਤਨ ਮਿਲੇ ਹੈ, ਬਹੁਤ ਸਭ ਆਪਣੇ ਆਪ ਦੇ ਵਿੱਚ ਉਹਨਾਂ ਦੀ ਬਹੁਤ ਅਹਿਮੀਅਤ ਹੈਗੀ ਹੈ, ਲੇਕਿਨ ਡਾਕਟਰ ਮਨਮੋਹਨ ਸਿੰਘ ਬਹੁਤ ਹੀ ਜ਼ਿਆਦਾ, ਮੈਂ ਸਮਝਦਾ ਕਿ ਉਦੋਂ ਵੀ ਵੱਡਾ ਕੱਦ ਹੈ। ਭਾਰਤ ਰਤਨ ਵਾਸਤੇ ਅਗਰ ਡਿਮਾਂਡ ਕਰਾਂਗੇ, ਇਹ ਚੰਗੀ ਗੱਲ ਨਹੀਂ ਹੈ। ਭਾਰਤ ਰਤਨ ਤਾਂ ਆਪਣੇ ਆਪ ਸਰਕਾਰ ਨੂੰ ਘਰ ਜਾ ਕੇ ਦੇ ਕੇ ਆਉਣਾ ਚਾਹੀਦਾ।
ਸਰ, ਜਿਵੇਂ ਜੋੜ ਤੋੜ ਦੀ ਰਾਜਨੀਤੀ ਚੱਲ
ਆਸ ਹੈ ਮਿਲ ਕੀ ਲੱਗਦਾ?
ਹਾਂਜੀ,
ਰਹੀ ਹੈ, ਜਿਵੇਂ ਅ, ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਲਗਾਤਾਰ ਦਬਾਅ ਪਾਇਆ ਜਾ ਰਿਹਾ, ਪਰਚੇ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ।
ਦੇਖੋ ਦੇਖੋ ਗੱਲ ਇਹ ਹੈ ਗੱਲ ਇਹ ਹੈ ਪੁਲਿਸ ਆਫੀਸਰਾਂ ਦੀ, ਮੈਨੂੰ ਲੱਗਦਾ ਕਿ ਹੈੱਡ ਆਫ the police ਇੱਥੇ ਲੁਧਿਆਣਾ ਐਂਡ ਕਮਿਸ਼ਨਰ ਸਾਹਿਬ ਜਿਹੜੇ ਨੇ I S Jorwal ਸਾਹਿਬ, ਇਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਔਰ ਇਹ ਇੱਥੇ ਨਹੀਂ ਲਾਈਆਂ ਗਈਆਂ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਲੱਗੀਆਂ। ਔਰ ਇਹ ਸਾਰੇ ਜਿਹੜੇ ਆਫੀਸਰ ਨੇ ਇਹ ਜੋੜ ਤੋੜ ਦੀ ਰਾਜਨੀਤੀ 'ਚ ਲੱਗੇ ਹੋਏ ਨੇ। ਇਹ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਮੇਅਰ ਅਸੀਂ ਆਮ ਆਦਮੀ ਪਾਰਟੀ ਦਾ ਬਣਾ ਦਈਏ ਤੇ ਥੱਲੇ ਥੱਲੇ ਤੱਕ ਡਾਇਰੈਕਸ਼ਨਸ ਸਿਵਲ ਦੇ ਅਧਿਕਾਰੀਆਂ ਤੇ ਪੁਲਿਸ ਦੇ ਅਧਿਕਾਰੀਆਂ ਨੂੰ ਇਸ ਤਰ੍ਹਾਂ ਦੀਆਂ ਡਾਇਰੈਕਸ਼ਨਸ ਹੈਗੀਆਂ। ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਦਾ ਸੁਪਨਾ ਪੂਰਾ ਨਹੀਂ ਹੋਏਗਾ।
Sir election
ਸੋ ਮੈਂ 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 ਇੰਨਾ ਹੀ ਕਹਿਣਾ ਚਾਹੁੰਦਾ ਕਿਉਂਕਿ ਡਾਕਟਰ ਸਾਹਿਬ ਦੇ ਸ਼ੋਕ ਦੇ ਦਿਨ ਨੇ, ਅਸੀਂ ਇਸ ਤੋਂ ਬਾਅਦ ਮੈਂ ਕਿਸੇ ਪੋਲੀਟੀਕਲ ਐਕਟੀਵਿਟੀ ਅਸੀਂ ਤਿੰਨ ਤਰੀਕ ਨੂੰ ਤੱਕ, ਜਿੰਨਾ ਚਿਰ ਉਹ ਸੱਤ ਦਿਨ ਸ਼ੋਕ ਦੇ ਦਿਨ ਨੇ, ਹੋਰ ਕਿਸੇ ਪ੍ਰਕਾਰ ਦੀ ਅਸੀਂ
ਸਰ, ਸੁਪਰੀਮ ਕੋਰਟ ਦੇ ਵਿੱਚ ਸਰ ਹੀਅਰਿੰਗ ਹੋਈ ਹੈ ਡੱਲੇਵਾਲ ਸਾਹਿਬ ਨੂੰ ਲੈ ਕੇ, ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ।
ਸਰ ਇਲੈਕਸ਼ਨ ਫੇਰ ਹੋਇਆ, ਇਲੈਕਸ਼ਨ ਫੇਰ ਹੋਇਆ ਪੰਜਾਬ ਮੇਅਰ ਦੇ ਇਲੈਕਸ਼ਨ ਫੇਰ।
ਹਾਂਜੀ,
ਸੁਪਰੀਮ ਕੋਰਟ ਹੀਅਰਿੰਗ ਹੋਈ ਹੈ ਡੱਲੇਵਾਲ ਸਾਹਿਬ ਨੂੰ ਲੈ ਕੇ, ਅੱਜ ਫਿਰ ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ ਸਰਕਾਰ ਨੇ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਹਮ ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਹੈ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ ਹੈ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਇਹ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਇਹਦਾ ਫੈਸਲਾ ਲੈਣਾ।
ਸਰ, ਨਗਰ ਨਿਗਮ ਦੇ ਜਿਹੜੇ ਇਲੈਕਸ਼ਨ ਹੋਏ ਬਿਲਕੁਲ ਫੇਰ ਹੋਏ ਸੀ, ਮੰਨਦੇ ਸੀ ਨਗਰ ਨਿਗਮ।
ਸਰ, ਭਾਜਪਾ ਕਹਿ ਰਹੀ ਵੀ ਦਲਜੀਤ,
ਸਰ, ਨਗਰ ਨਿਗਮ ਦੇ ਇਲੈਕਸ਼ਨ ਫੇਰ ਹੋਏ ਕਿ ਨਹੀਂ ਹੋਏ?
ਸਰ, ਮੈਂ ਤੁਹਾਨੂੰ
ਕਹਿੰਦੇ ਦਲਜੀਤ ਦਾ ਸ਼ੋਅ ਰੱਦ।
ਸਰ, ਸਵਾਲ ਇਹ ਹੈ ਵੀ ਨਗਰ ਨਿਗਮ ਇਲੈਕਸ਼ਨ ਫੇਰ ਹੋਏ, ਨਿਸ਼ਪਕਸ਼ ਹੋਏ ਕਿ ਨਹੀਂ?
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਂ ਹੁਣ ਪੋਲੀਟੀਕਲ ਸਟੇਟਮੈਂਟਸ
ਸਰ, ਨਹੀਂ,
ਸਰ, ਦਲਜੀਤ ਦਾ ਸ਼ੋਅ ਰੱਦ
ਇਸ
ਦਲਜੀਤ ਦਾ ਸ਼ੋਅ ਲੈ ਕੇ ਡਾਕਟਰ
ਹੋਣ ਸੰਬੰਧੀ।
ਸੱਤ ਸੱਤ
ਸਾਹਿਬ, ਇੱਕ ਵਾਰ ਸੌ ਇੱਕ ਵਾਰ ਸੌ ਹੈ, ਦੂਜੇ ਪਾਸੇ ਦਲਜੀਤ ਦੋਸਾਂਝ ਸ਼ੋਅ ਹੋ ਰਿਹਾ ਹੈਗਾ।
ਸੱਤ ਦਿਨ ਦਾ ਸ਼ੋਕ ਹੈ, ਫਿਰ ਵੀ ਦਲਜੀਤ ਦੋਸਾਂਝ ਦਾ ਪ੍ਰੋਗਰਾਮ ਹੋ ਰਿਹਾ।
ਸੱਤ ਦਿਨਾਂ ਦਾ ਦੇਖੋ ਜੀ, ਜਿਹੜਾ ਜੋ ਜਿਸ ਤਰ੍ਹਾਂ ਦਾ ਵੀ ਕਰ ਰਿਹਾ ਹੈ, ਅਸੀਂ ਆਪਦੀਆਂ ਭਾਵਨਾਵਾਂ ਜਿਹੜੀਆਂ ਉਹ ਦੇਸ਼ ਦੇ ਲੋਕਾਂ ਦੇ ਸਾਹਮਣੇ ਪ੍ਰਗਟ ਕੀਤੀਆਂ ਕਿ ਕਾਂਗਰਸ ਪਾਰਟੀ ਨੇ ਸੱਤ ਸੱਤ ਦਿਨਾਂ ਦਾ ਜਿਹੜਾ ਸ਼ੋਕ ਸੰਦੇਸ਼ ਦਿੱਤਾ ਹੈ। ਬਾਕੀ ਹੁਣ ਪੰਜਾਬੀਆਂ ਦੀ, ਹਿੰਦੁਸਤਾਨੀਆਂ ਦੀ, ਲੋਕਾਂ ਦੀ ਆਪਣੀ ਆਪਣੀ ਮਰਜ਼ੀ ਹੈ।
ਨਹੀਂ, ਇਹਦਾ ਨੈਸ਼ਨਲ ਲੈਵਲ।
ਮੈਂ ਅੱਜ ਦੇ ਮੌਕੇ ਤੇ ਕਿਸੇ ਦੀ ਇਸ ਤਰ੍ਹਾਂ ਕੋਈ ਨਿਖੇਧੀ ਜਾਂ ਹਾਂ ਪੱਖ ਜਾਂ ਨਾ ਪੱਖ, ਇਹੋ ਜਿਹੀ ਗੱਲ ਕਰਨੀ ਨਹੀਂ ਚਾਹੁੰਦਾ।
ਠੀਕ ਹੈ।
ਰਾਮ ਰਾਮ ਰਾਜਾ, ਰਾਮ ਰਾਮ। ਬਿਲਕੁਲ ਆ ਵੀ।
ਸਰ, ਕੌਂਸਲਰ ਬਣੇ ਹੋ ਸਰ ਤੁਸੀਂ ਜੀ।
ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਰਾਜਾ ਵੜਿੰਗ ਸਾਹਿਬ ਸਰ ਆਏ ਨੇ ਸਰ, ਮੀਟਿੰਗ ਚੱਲ ਰਹੀ ਸਰ ਕੌਂਸਲਰਾਂ ਨਾਲ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਰਾਜਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਹੈ ਕਾਂਗਰਸ ਦੇ, ਉਹ ਸਾਡੇ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਹੈ।
ਜੀ।
ਔਰ ਉਹਦੇ ਨਾਲ ਸਾਡੇ ਸਾਰੇ ਐਕਸ ਐਮ ਐਲ ਏ ਜਿਹੜੇ ਉਹ ਵੀ ਸਾਰੇ ਆਏ ਆ। ਸਾਰਿਆਂ ਨੇ ਆ ਕੇ ਸਾਰੇ ਕੌਂਸਲਰਾਂ ਨੇ ਵਧਾਈਆਂ ਦਿੱਤੀਆਂ ਸਾਰਿਆਂ ਨੇ। ਉਸ ਤੋਂ ਬਾਅਦ ਸਾਰਿਆਂ ਨੇ ਉਹਨਾਂ ਨੇ ਕੋਈ ਇੱਕ ਇੱਕ ਬੰਦੇ ਨੂੰ ਜਿਸ ਹਿਸਾਬ ਨਾਲ ਉਹਨਾਂ ਨੇ ਸੈਟਿੰਗ ਕੀਤੀ, ਦੇਖਿਆ। ਬਹੁਤ ਅੱਛਾ ਢੰਗ ਨਾਲ ਮੀਟਿੰਗ ਹੋਈ ਹੈ, ਬਹੁਤ ਪਿਆਰ ਭਾਵ ਦੀ ਮੀਟਿੰਗ ਹੋਈ ਹੈ। ਔਰ ਰਾਜਾ ਜੀ ਨੇ ਆਪਣੇ ਜਿਹੜੇ ਵਿਚਾਰ ਦਿੱਤੇ ਆ, ਬਹੁਤ ਅੱਛੇ ਸਾਰੇ ਦਿੱਤੇ, ਸਾਰਿਆਂ ਨੂੰ ਗਾਈਡ ਬਹੁਤ ਅੱਛਾ ਕੀਤਾ। ਕਈ ਨਵੇਂ ਵੀ ਹੈ, ਕਈ ਸਾਡੇ ਵਰਗੇ ਦੋ ਚਾਰ ਪੁਰਾਣੇ ਵੀ ਹੈ, ਲੇਕਿਨ ਉਹਨਾਂ ਨੇ ਅੱਛੇ ਢੰਗ ਨਾਲ ਸਾਰਿਆਂ ਨੂੰ ਸਮਝਾਇਆ।
ਜੀ ਸਰ, ਮੇਅਰ ਸਰ ਮੇਅਰ ਕਿੱਦਾਂ ਦੇਖਦੇ ਹੋ ਪਾਰਟੀ ਨੂੰ?
ਮੇਅਰ ਅਜੇ ਉਹਨਾਂ ਦੇ ਹੱਥ 'ਚ, ਸਾਡੇ ਉਹ ਉਹ ਆ ਗਏ ਬਾਹਰ, ਸਾਡੇ ਰਾਜਾ ਜੀ ਬਾਹਰ, ਤੁਸੀਂ ਜਾ ਕੇ ਲਾ ਲਓ, ਰਾਜਾ ਜੀ ਦੇ ਹਾਈ ਕਮਾਂਡ ਦੇ ਹੱਥ 'ਚ ਹੈ।
ਨਹੀਂ ਨਹੀਂ ਸਰ, ਸੀਟਾਂ ਤੁਹਾਡੇ ਕੋਲ ਤੀਹ ਹੈ ਜੀ।
ਹਾਂਜੀ,
ਸੀਟਾਂ ਤੀਹ, ਕੁਝ ਬ- ਬ- ਗੱਠਜੋੜ ਨਾ ਬਣੂਗਾ ਮੇਅਰ ਤੁਹਾਡਾ?
ਨਹੀਂ ਲੱਗਦਾ ਜੋ ਜੇ ਸਾਡੇ ਤੀਹ ਬੰਦਿਆਂ ਦੇ ਗੱਠਜੋੜ ਨਾਲ ਨਹੀਂ ਬਣੇਗਾ। ਤੀਹ ਬੰਦੇ ਜਾ ਕੇ ਸਾਡੇ, ਦੇਖੋ, ਬੀਜੇਪੀ ਨਾਲ ਹੀ ਹੋ ਸਕਦਾ, ਹੋਰ ਤਾਂ ਕੋਈ ਪਾਰਟੀ, ਆਮ ਆਦਮੀ ਪਾਰਟੀ ਨਾਲ ਹੋਣਾ ਨਹੀਂ।
ਇਹ ਬੀਜੇਪੀ ਨਾਲ ਗੱਠਜੋੜ ਕਰੋਗੇ? ਬੀਜੇਪੀ ਨੇ ਤਾਂ ਬਿੱਟੂ ਨੇ ਤਾਂ ਉਹ ਤਾਂ ਕਿਹਾ ਵਾ, ਕਹਿੰਦਾ ਅਸੀਂ ਗੱਠਜੋੜ ਕਰਨਾ ਜੀ।
ਬੀਜੇਪੀ, ਚਲੋ ਬਿੱਟੂ ਦੇ ਆਪਣੇ ਵਿਚਾਰ ਹੈ, ਸਾਡੇ ਸਭ ਦੇ ਆਪਣੇ ਵਿਚਾਰ ਹੈ ਤੇ ਉਹਦੇ ਲੋਕਲ ਲੀਡਰਾਂ ਦੇ ਆਪਣੇ ਵਿਚਾਰ ਹੈ ਬੀਜੇਪੀ ਦੇ, ਤੇ ਉਹ ਆਪਣੇ ਵਿਚਾਰਾਂ ਦਾ ਹੀ ਫ- ਫਰਕ।
ਇੱਕ ਆਮ ਆਦਮੀ ਪਾਰਟੀ ਦੇਖਿਆ ਜਾਵੇ ਤਾਂ ਪਹਿਲੇ ਵੀ ਕਹਿੰਦੇ ਝੂਠੇ ਲਾਰੇ ਲਾਏ ਸੀ, ਐਤਕੀ ਵੀ ਕਹਿੰਦੇ ਝੂਠੇ ਲਾਰੇ ਲਾਏ ਆ, ਪੱਚੀ ਪੱਚੀ ਕਹਿੰਦੇ ਪੈਨ- ਪੈਨਸ਼ਨ ਦਾਂਗੇ, ਇੱਕੀ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ।
ਦੇਖੋ, ਨਾ ਤਾਂ ਉਹਨਾਂ ਪਹਿਲਾਂ ਪੈ ਪਾਏ, ਨਾ ਹੁਣ ਪਾਣੇ ਆ। ਜਿਹੜੇ ਝੂਠੇ ਵਾਅਦੇ ਕੀਤੇ ਆ, ਝੂਠੇ ਹੀ ਰਹਿਣੇ ਉਹਨਾਂ ਦੇ। ਉਹ ਲੋਕਾਂ ਨੇ ਉਹਨੂੰ ਇਸ ਚੀਜ਼ ਦਾ ਤਮਾਚਾ ਮਾਰਿਆ, ਸਭ ਦੇਖ ਲਿਓ। ਉਹਨਾਂ ਦੇ ਛੇ ਇਹਨਾਂ ਦੇ ਐਮਐਲਏ ਜਿੱਤੇ ਹੁਣ ਤੇ ਉਹਨਾਂ ਚਾਲੀ ਬੰਦੇ ਸਾਰੇ ਜਿੱਤੇ ਆ। ਸਾਡੇ ਸਾਰੇ ਹਾਰੇ ਹੁਣ, ਫਿਰ ਸਾਡੇ ਤੀਹ ਬੰਦੇ ਜਿੱਤੇ ਆ। ਕਾਂਗਰਸ ਦਾ ਲੋਕਾਂ 'ਚ ਇਹ ਮੈਂ ਲੋਕਾਂ ਨੇ ਕਾਂਗਰਸ 'ਤੇ ਵਿਸ਼ਵਾਸ ਕੀਤਾ ਔਰ ਕਾਂਗਰਸ 'ਤੇ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨ ਦੇ ਲੋਕ ਕਾਂਗਰਸ ਜਿਤਾ ਕੇ ਲਿਆਉਣਗੇ।
ਐਮਐਲਏ ਆਪਣੀ ਵਾਈਫ ਨੂੰ ਨਹੀਂ ਜਿਤਾ ਸਕਿਆ ਕੋਈ। ਕੋਈ ਵੀ ਐਮਐਲਏ ਆਪਣੀ ਵਾਈਫ ਨੂੰ ਨਹੀਂ ਜਿਤਾ ਸਕਿਆ।
ਸਰ, ਦੇਖਿਆ ਜਿਹੜੇ ਕੌਂਸਲਰ ਜਿੱਤਿਆ ਸਰ, ਉਹ ਸਵੇਰ ਨੂੰ ਸਰ ਪਾਰਟੀ ਜੁਆਇਨ ਕਰਦੇ, ਰਾਤ ਨੂੰ ਫਿਰ ਪਾਰਟੀ ਵਾਪਸ ਆ ਜਾਂਦੇ, ਕਾਰਨ ਕੀ ਹੈ ਸਰ?
ਸਰ, ਪਾਰਟੀ ਕੀ ਜੁਆਇਨ ਕਰੀ, ਉਹਨਾਂ ਦੀ ਆਪਣੀ ਘਰ ਦੇ ਘਰਾਂ ਨਹੀਂ ਜਿੱਤੀ ਉਹਨਾਂ ਦੀਆਂ, ਉਹਨਾਂ ਦੂਜਿਆਂ ਨੂੰ ਪਾਰਟੀ ਕੀ ਜੁਆਇਨ ਕਰਾਉਣੀ? ਉਹ ਤਾਂ ਇੱਕ ਲੋਕਾਂ ਲਾਲਚ ਦੇ ਦਿੰਦੇ ਆ ਵੀ ਪਾਰਟੀ ਜੁਆਇਨ ਕਰ ਲਓ, ਪਹਿਲਾਂ ਆਪਣੇ ਘਰਦਿਆਂ ਨੂੰ ਜਿਤਾ ਕੇ ਲਾਇਓ, ਤੇ ਉਹ ਕਿਸੇ ਲਈ ਕੀ ਜਿਤਾਉਣਗੇ ਲੋਕ?
ਅੱਛਾ ਜੀ। ਕਹਿੰਦਾ ਮੰਤਰੀ ਮੰਤਰੀ ਸਾਹਿਬ ਆਸ਼ੂ ਜੀ ਦੀ ਵੀ ਉਹਨਾਂ ਦੀ ਵਾਈਫ ਹੀ ਆ ਰਹੀ ਹੈ ਆਸ਼ੂ ਜੀ, ਉਹ ਕਿਸ ਤਰ੍ਹਾਂ ਦੇਖਦੇ?
ਦੇਖੋ, ਉਹ ਵੀ ਹਾਰ ਜਿੱਤ ਤਾਂ ਮੁਕੱਦਰਾਂ ਦੀ ਹੈ, ਹਰ ਇਨਸਾਨ ਦੀ ਜਿੱਤ ਹਾਰ ਮੁਕੱਦਰ। ਫਾਈਟ ਉਹਨਾਂ ਨੇ ਕੀਤੀ ਹੈ, ਨਵਾਂ ਵਾਰਡ ਸੀਗਾ, ਨਵੇਂ ਵਾਰਡ ਜਾ ਕੇ ਫਾਈਟ ਕੀਤੀ ਹੈ, ਉਹ ਥੋੜ੍ਹੀ ਜਿਹੀ ਵੋਟ ਤੇ ਰਹਿ ਗਏ, ਪਰ ਆਪਣੇ ਮੁਕੱਦਰ।
ਐਮਐਲਏ ਆਮ ਆਦਮੀ ਪਾਰਟੀ ਪੱਪੀ ਦੀ ਵਾਈਫ ਹਾਰੀ, ਗੋਗੀ ਦੀ ਹਾਰੀ ਹੈ।
ਉਹ ਵੀ ਉਹ ਪੱਪੀ ਨੇ ਤਾਂ ਪੂਰਾ ਜ਼ੋਰ ਲਾਇਆ, ਆਸ਼ੂ ਨੇ ਜ਼ੋਰ ਨਹੀਂ ਲਾਇਆ, ਅੰਦਰ ਸੀਗੇ ਜੇਲ੍ਹ 'ਚ, ਲੇਕਿਨ ਉਹ ਮੌਜੂਦਾ ਐਮ ਐਲ ਏ ਹੈ, ਉਹ ਨਹੀਂ ਜਿਤਾ ਸਕੇ, ਗੋਗੀ ਨਹੀਂ ਜਿਤਾ ਸਕਿਆ।
ਉਹ ਮੌਜੂਦਾ ਹੋਇਆ।
ਇਹ ਤਾਂ ਜਿੱਤ ਬੜਾ ਬੜੀ ਸ਼ਰਮ ਦੀ ਗੱਲ ਹੈ ਇਹਨਾਂ 'ਤੇ।
ਕੀ ਵਾਰਡ ਵਾਸੀਆਂ ਨੂੰ ਮੈਸੇਜ ਕਿਵੇਂ ਦੋਗੇ? ਵਾਰਡ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਮੈਂ ਤਾਂ ਵਾਰਡ ਵਾਸੀਆਂ ਨੂੰ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ, ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਲੋਕਾਂ ਨੂੰ। ਉਹ ਲੋਕਾਂ ਨੂੰ ਕਹਿੰਦਾ ਵੀ ਸਾਨੂੰ ਜਿਹੜਾ ਤੁਸੀਂ ਫਤਵਾ ਦਿੱਤਾ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ਹਿਰ ਵਾਸੀਆਂ ਦਾ ਵੀ ਕਾਂਗਰਸ ਦੇ ਤੀਹ ਕੌਂਸਲਰ ਜਿਤਾ ਕੇ ਤੁਸੀਂ ਫਤਵਾ ਦਿੱਤਾ। ਅਸੀਂ ਸਾਰੇ ਰਲ ਮਿਲ ਕੇ ਆਪਣੇ ਪੰਜਾਬ ਦੀ, ਆਪਣੇ ਲੁਧਿਆਣੇ ਦੀ ਵੱਧ ਤੋਂ ਵੱਧ ਸੇਵਾ ਕਰਾਂਗੇ, ਲੁਧਿਆਣੇ ਖੂਬਸੂਰਤ ਬਣਾਉਣ ਤੇ ਲੁਧਿਆਣੇ ਦੀ ਤਰੱਕੀ ਵਾਸਤੇ ਸੇਵਾ ਕਰਾਂਗੇ।
ਧੰਨਵਾਦ ਸਰ।
ਤੱਕ ਬੈਠੇ ਨਹੀਂ ਸੀਗੇ, ਬੈਠ ਕੇ ਹੁਣ ਜਿਵੇਂ ਪਾਲਿਸੀ ਜਿੱਦਾਂ ਦੀ ਬਣੂਗੀ ਉਸ ਹਿਸਾਬ ਨਾਲ ਪ੍ਰਧਾਨ ਜੀ ਡਿਸਾਈਡ ਕਰ ਲੈਣਗੇ ਕੀ ਕਰਨਾ।
ਅੱਛਾ ਸਰ, ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਕਿ ਕੌਂਸਲਰਾਂ ਨੂੰ ਆਪਣੇ ਵੱਲ ਕੀਤਾ ਜਾਵੇ, ਸੋ ਲਾਲਚ ਦਿੱਤਾ ਜਾ ਰਿਹਾ ਹੈ ਜਾਂ ਉਹਨਾਂ ਨੂੰ ਵਰਗਲਾਇਆ ਜਾ ਰਿਹਾ, ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਵਿਉਂਤਬੰਦੀ?
ਕਿਸੇ ਨੇ ਨਹੀਂ ਕਰਨਾ, ਕਿਉਂਕਿ ਸਭ ਨੂੰ ਪਤਾ ਹੈ ਕਿ ਸਰਕਾਰ ਹਾਰੀ ਹੋਈ ਹੈ। ਜਿਹੜੇ ਆਪ ਨਹੀਂ ਬਣ ਸਕੇ, ਬਣਾ ਸਕੇ, ਉਹ ਹੁਣ ਐਵੇਂ ਪਹਾੜੇ ਤੇ ਇੱਧਰ ਉੱਧਰ ਲਿਜਾ ਕੇ ਕਰਨਾ ਚਾਹੁੰਦੇ ਆ, ਚੱਲਣਾ ਨਹੀਂ ਕੰਮ ਹੈ।
ਇੱਕ ਜਗਦੀਸ਼ ਲਾਲ ਜਿਹੜੇ ਨੇ ਦੋ ਵਾਰੀ ਉਹ ਪਾਰਟੀ ਛੱਡ ਕੇ ਗਏ ਨੇ, ਇੱਕ ਵਾਰੀ ਪਾਰਟੀ 'ਚ ਵਾਪਸ ਆਏ ਸੀ, ਉਹ ਹੁਣ ਵੀ ਪਾਰਟੀ ਦੇ ਵਿੱਚ ਨੇ ਜਾਂ ਆਮ ਆਦਮੀ?
ਨਹੀਂ, ਹਜੇ ਤਾਂ ਉੱਧਰ ਨੇ, ਆ ਜਾਣਗੇ ਛੇਤੀ।
ਨਹੀਂ, ਗੱਲਬਾਤ ਚੱਲ ਰਹੀ ਹੈ।
ਆ ਜਾਣਗੇ, ਦਿਲ ਹੀ ਨਹੀਂ ਲੱਗਣਾ ਉੱਥੇ। ਸਭ ਨੂੰ ਪਤਾ ਦੋ ਸਾਲ ਦੀ ਕਾਉਂਸਲਰੀ ਪਿੱਛੇ ਧਰਮ ਵੀ ਭ੍ਰਿਸ਼ਟ ਕਰਾਇਆ ਤੇ ਕੱਢਣ ਪਾਉਣ ਨੂੰ ਵੀ ਕੁਝ ਨਹੀਂ ਹੈਗਾ। ਸਭ ਨੂੰ ਪਤਾ ਕਮਜ਼ੋਰ ਪਾਰਟੀ ਹੈ, ਭਵਿੱਖ ਪਾਰਟੀ ਦਾ ਹੈ ਨਹੀਂ, ਸਭ ਨੇ ਵਾਰੀ ਵਾਰੀ ਮੁੜ ਹੀ ਆਉਣਾ।
ਕੀ ਸੰਜੇ ਤਲਵਾਰ ਜੀ ਨੇ ਇੱਕ ਪੋਸਟ ਪਾਈ ਸੀ, ਕਹਿੰਦੇ ਵੀਹ ਦੇ ਕਰੀਬ ਜਿਹੜੇ ਕਾਉਂਸਲਰ ਨੇ ਦੂਸਰੀਆਂ ਪਾਰਟੀਆਂ ਦੇ, ਕਹਿੰਦੇ ਸਾਡੇ ਨਾਲ ਸੰਪਰਕ 'ਚ ਨੇ।
ਸੰਪਰਕ 'ਚ ਨੇ,
ਬਿਲਕੁਲ ਬਿਲਕੁਲ, ਪ੍ਰਧਾਨ ਉਹਨਾਂ ਨੂੰ ਆਥੋਰਾਈਜ਼ ਕੀਤਾ ਹੋਇਆ, ਸੰਜੇ ਜੀ ਸਾਰੇ ਕਰ ਰਹੇ ਨੇ ਕੋਆਰਡੀਨੇਟ, ਤੇ ਪ੍ਰਮਾਤਮਾ ਚੰਗੇ ਕਰੂਗਾ, ਤੁਹਾਨੂੰ ਚੰਗੀ ਸਰਪ੍ਰਾਈਜ਼ ਦੇਵਾਂਗੇ।
ਕਿੰਨੇ ਕਿੰਨੇ ਕੁ ਕਾਉਂਸਲਰ ਜਿਹੜੇ ਨੇ ਕੰਟੈਕਟ ਦੇ ਵਿੱਚ ਨੇ? ਕਿਉਂਕਿ ਤੁਹਾਡੇ
ਮੈਂ ਕਿਹਾ ਕਿਉਂ ਬੋਲਣਾ, ਤੁਹਾਨੂੰ ਚੰਗਾ ਰਿਜ਼ਲਟ ਆਊ, ਚੰਗਾ ਤੁਹਾਨੂੰ ਨਵੇਂ ਸਾਲ 'ਚ ਚੰਗਾ ਰਿਜ਼ਲਟ ਦੇਵਾਂਗੇ।
ਕਿਹਦਾ ਮੇਅਰ ਬਣੂਗਾ, ਕਿਸ ਤਰ੍ਹਾਂ,
ਬਣ ਸਕਦਾ ਮੇਅਰ ਸੰਬੰਧੀ ਹੋਈ ਹੈ ਕੋਈ ਗੱਲ?
ਸਾਡਾ ਹੀ ਬਣੂਗਾ, ਹੋਰ ਕਿਹਦਾ ਬਣੂਗਾ ਦੱਸੋ?
ਮਤਲਬ ਦਾ- ਹਾਂ,
ਮੇਅਰ ਬਣਾਵਾਂਗੇ, ਇਹ ਆਪ ਤੋਂ ਨਹੀਂ ਬਣਦਾ, ਇਹ ਗੱਲ ਪੱਕੀ ਹੈ।
ਅੱਛਾ, ਕਾਂਗਰਸ ਯਾਨੀ ਕਾਂਗਰਸ,
ਕੋਈ ਬਣੇ, ਆਪ ਦਾ ਨਹੀਂ ਬਣਦਾ, ਇਹ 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 ਲਿਖ ਲਓ।
ਮਤਲਬ ਜੇ ਭਾਜਪਾ ਬਣਾਉਂਦੀ, ਭਾਜਪਾ ਨੂੰ ਸਪੋਰਟ ਕੀਤੀ ਜਾਊਗੀ।
ਸਰ ਇਹ ਹੈ ਹੀ ਨਹੀਂ ਅਜੇ ਕਿ ਸਾਡੇ, ਅਸੀਂ ਕਿਸੇ ਨੂੰ ਕਿਉਂ ਅਜੇ ਬੋਲਣ ਦਾ ਟਾਈਮ ਹੀ ਨਹੀਂ ਹੈਗਾ। ਹਜੇ ਤਾਂ ਇਹ ਹੈਗਾ ਸਰਕਾਰ ਤੇ ਆਪੋਜੀਸ਼ਨ ਦਾ, ਸੋ ਜਿਵੇਂ ਹੋਊਗਾ ਵਕਤ ਤਾਂ ਫੈਸਲੇ ਹੋ ਜਾਣਗੇ।
ਪਰ ਕੰਮ ਨਹੀਂ ਲੱਗਦਾ ਤੁਹਾਨੂੰ ਵਿਕਾਸ ਕਾਰਜ ਜਿਹੜੇ ਲੇਟ ਹੋ ਰਹੇ ਨੇ ਲਗਾਤਾਰ?
ਇਹ ਤਾਂ ਸਰਕਾਰ ਸਰ ਸਰਕਾਰ ਸੀਰੀਅਸ ਲੱਗਦੀ ਹੈ ਤੁਹਾਨੂੰ ਕੰਮਕਾਜ ਲਈ?
ਪਹਿਲਾਂ ਹੀ ਪੰਜ- ਪਹਿਲਾਂ ਹੀ ਲੁਧਿਆਣਾ ਨੇ ਵੱਡਾ ਦੋ ਢਾਈ ਸਾਲ
ਜਿਨ੍ਹਾਂ ਦੇ ਦੋ ਸਾਲ ਕੌਂਸਲਰ ਦੀ ਚੋਣ ਨਹੀਂ ਤਿੰਨ ਸਾਲ ਕਰਾ ਸਕੇ, ਤੁਹਾਨੂੰ ਉਹ ਸਰਕਾਰ ਤੋਂ ਤੁਸੀਂ ਕੀ ਡਿਵੈਲਪਮੈਂਟ ਤੇ ਕੰਮ ਭਾਲਦੇ ਹੋ? ਜਦੋਂ ਸਰਕਾਰ ਹੀ ਨਾਨ ਸੀਰੀਅਸ ਹੈ, ਕਮੇਡੀਅਨ ਚੀਫ ਮਿਨਿਸਟਰ ਹੈ, ਤੇ ਫਿਰ ਤੁਸੀਂ ਕੀ ਲੱਭਦੇ ਹੋ ਇੱਥੇ?
Thank you.
Thank you ਜੀ।
ਮੀਟਿੰਗ ਜਿਹੜੇ ਜਿੱਤੇ ਹੋਏ ਕਾਉਂਸਲਰ ਆ, ਉਹਨਾਂ ਨੂੰ ਸਿਰਫ ਮੁਬਾਰਕ ਆਖਣ ਵਾਸਤੇ, ਕਿਉਂਕਿ ਪ੍ਰੋਟੋਕਾਲ ਅਲਾਓ ਨਹੀਂ ਕਰਦਾ। ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਦੀ ਡੈਥ ਹੋਈ ਹੈ ਤੇ ਸੋਗ ਹੈ, ਇਸ ਕਰਕੇ ਹੋਰ ਬਹੁਤਾ ਵਿਚਾਰ ਨਹੀਂ। Thank you.
ਤੇ ਕੀ ਕੀ ਤੁਹਾਨੂੰ ਲੱਗਦਾ ਹੈ ਕਿ ਮੇਅਰ ਜਿਵੇਂ ਚੱਲ ਰਹੀ ਹੈ ਜਾਂ ਮੇਅਰ ਬਣਾਉਣ ਦੀ ਕੋਸ਼ਿਸ਼ ਚੱਲ ਰਹੀਆਂ,
ਨਹੀਂ, ਅੱਜ ਦੀ ਮੀਟਿੰਗ 'ਚ ਨਹੀਂ ਕੁਛ ਵੀ ਹੋਇਆ।
ਇਸ ਬਾਰੇ ਕੁਛ ਨਹੀਂ ਹੋਇਆ? ਤੇ
ਪ੍ਰਧਾਨ ਜੀ ਹੈਗੇ ਅੰਦਰ, ਜੇ ਉਹ ਕੁਛ ਦੱਸ ਦੇਣ ਪਾਰਟੀ ਦਾ ਕੀ ਹੁਕਮ ਹੈ ਤਾਂ ਨਹੀਂ, ਅਦਰਵਾਈਜ਼ ਨਹੀਂ।
ਵੈਸੇ ਤਾਂ ਗੈਟ ਟੂਗੇਦਰ ਸੀ ਇੱਕ ਤਰ੍ਹਾਂ ਦਾ।
ਸਾਰੇ ਕਾਉਂਸਲਰ ਪਹੁੰਚੇ ਸੀ ਜਾਂ ਕੁਝ ਜਿੱਦਾਂ ਜ- ਜਿਹੜੇ ਇੱਕ ਕਾਉਂਸਲਰ ਛੱਡ,
ਕੁਛ ਬਾਹਰ ਵੀ ਸੀਗੇ, ਇਸ ਕਰਕੇ ਕੁਛ ਕਾਉਂਸਲਰ ਆਊਟ ਆਫ ਸਟੇਸ਼ਨ ਸੀਗੇ।
ਮਤਲਬ ਸਾਰੇ ਕਾਉਂਸਲਰ ਨਹੀਂ ਪਹੁੰਚੇ?
ਵੀਰ ਜੀ, ਸਾਰੇ ਹੀ ਆਏ ਆ, ਜਿਹੜੇ ਹੁਣ ਹੈ ਹੀ ਕੋਈ ਕਲਕੱਤੇ ਗਿਆ ਹੋਇਆ, ਉਹਨੂੰ ਤੁਸੀਂ ਐ ਨਾ ਸਮਝੋ ਕਿ ਐਬਸੈਂਟ ਆ, ਉਹ ਆਏ ਆ। ਉਹਨਾਂ ਦਾ ਵੈਸੇ ਹੀ ਤਾਂ ਹੀ ਪਤਾ ਲੱਗਿਆ ਕਿ ਮੈਂ ਬਾਹਰ ਆ। Thank you.